ਨੋਮਨੀ ਨਾਲਾ, ਸੱਕੀ ਨਾਲਾ, ਸਲਾਰੀ ਖੱਡ, ਮੱਟੀ ਖੱਡ, ਇਹਨਾਂ ਦੇ ਵਿੱਚ ਜੰਮੂ ਤੇ ਪੰਜਾਬ ਵਾਲੀਆਂ ਦੇ ਵਿੱਚ 9,89,836 ਕਿਊਸਕ ਪਾਣੀ ਆਇਆ ਜੀ। ਸ਼ਾਇਦ ਦੁਬਾਰਾ ਬੋਲਦੇ ਨਾ, ਅੰਗਰੇਜ਼ੀ ਵਾਲੇ ਵੀ ਹੈਗੇ ਨੇ, 99 ਨਹੀਂ ਪਤਾ ਹੁੰਦਾ ਕਈ ਵਾਰੀ। 9,89,836 ਕਿਊਸਕ ਵਾਟਰ ਆਇਆ ਜੀ ਇਹਦੇ ਚ। ਜਿਹੜਾ ਇਹ ਕਹਿੰਦੇ ਕਿ ਉੱਥੋਂ ਕਿਉਂ ਛੱਡਿਆ, ਉੱਥੋਂ ਤਾਂ 2 ਲੱਖ ਸਮਥਿੰਗ ਹੀ ਆਇਆ ਜੀ। ਇਹ ਉਹ ਖੱਡਾਂ ਨੇ ਜਿਹੜੀਆਂ ਕਦੇ ਵੀ ਪਾਣੀ ਆ ਜਾਂਦਾ, ਬੱਦਲ ਫਟ ਗਿਆ ਨਾ ਉਹਨਾਂ ਨੂੰ ਪਤਾ ਲੱਗਿਆ ਸਾਨੂੰ ਦੱਸਣ ਦਾ। ਇਹ ਉਹ ਖੱਡਾਂ ਨੇ ਜਿਹੜੀਆਂ ਬਰਸਾਤੀ ਨਾਲੇ ਵੀ ਕਹਿੰਦੇ ਨੇ, ਇਹਨਾਂ ਵਿੱਚ 9 ਲੱਖ ਤੋਂ ਵੱਧ ਪਾਣੀ, ਟੋਟਲ 14 ਲੱਖ ਚੋਂ 9 ਲੱਖ ਇੱਧਰ ਆਇਆ, 10 ਲੱਖ, ਆਲਮੋਸਟ 10 ਲੱਖ, 9 ਲੱਖ 90 ਹਜ਼ਾਰ ਹੋ ਗਿਆ। ਇਹ ਜਿਹੜੇ ਕਹਿੰਦੇ ਆ ਕਿ ਕਿਹੜੀ ਖੱਡ ਚੱਲੀ ਹੈ ਜੀ, ਉੱਥੇ ਤਾਂ ਕੋਈ ਖੱਡ ਹੀ ਹੈ ਨਹੀਂ, ਕਿਉਂਕਿ ਇਹਨਾਂ ਨੂੰ ਉਹਨਾਂ ਖੱਡਾਂ ਤੇ ਜਾਣ ਦੀ ਆਦਤ ਹੈ ਨਹੀਂ ਸਰ। ਐਮਪੀ ਵੀ ਰਹੇ ਆ, ਐਮਐਲਏ ਵੀ ਰਹੇ ਆ, ਕੈਬਨਿਟ ਮੰਤਰੀ ਵੀ ਰਹੇ ਆ, ਰਾਜ ਸਭਾ ਦੇ ਮੈਂਬਰ ਵੀ ਰਹੇ ਆ, ਪਰ ਉਸ ਇਲਾਕੇ 'ਚ ਨਹੀਂ ਜਾ ਸਕਦੇ ਇਹ, ਕਿਉਂਕਿ ਇਹਨਾਂ ਨੇ ਧਰਤੀ ਨਹੀਂ ਦੇਖੀ ਜਨਾਬ। ਧਰਤੀ ਤੇ ਰਹਿਣਾ ਬੜਾ ਜ਼ਰੂਰੀ ਹੈ। ਇਹ ਗਮਲਿਆਂ ਵਾਲੇ ਬੂਟੇ ਨੇ, ਗਮਲੇ ਵਾਲਾ ਬੂਟਾ ਥੋੜੀ ਜਿਹੀ ਹਵਾ ਆਵੇ ਨਾਲੇ ਗਮਲਾ ਟੁੱਟ ਜਾਂਦਾ, ਨਾਲੇ ਬੂਟਾ ਮਰ ਜਾਂਦਾ। ਆ ਸਾਡੇ ਵਾਲੇ ਸਾਰੇ ਅਸੀਂ ਬੋਹੜ ਆ ਜੀ, ਸਾਡੇ ਤਾਂ ਜੜ੍ਹਾਂ ਧਰਤੀ ਨਾਲ ਲੱਗੀਆਂ ਹੋਈਆਂ ਨੇ, ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਗਾਲਾਂ ਕੱਢ ਲੈਣ, ਆਲੋਚਨਾ ਕਰ ਲੈਣ, ਅਸੀਂ ਥੋੜਾ ਜਿਹਾ ਐਂ ਜੇ ਕਰਕੇ ਅਸੀਂ ਆਪਣੀ ਥਾਂ ਤੇ ਖੜੇ, ਕਿਉਂਕਿ ਅਸੀਂ ਧਰਤੀ ਨਾਲ ਜੁੜੇ ਹੋਏ ਹਾਂ ਜੀ, ਅਸੀਂ ਪਿੰਡਾਂ ਨਾਲ ਜੁੜੇ ਹੋਏ ਹਾਂ ਜਨਾਬ। ਆਹ ਫਰਕ ਹੈ ਜੀ ਗਮਲੇ ਦਾ ਤੇ ਬੋਹੜ ਦਾ। ਜੋਂਗਾ ਜਿਹਾ ਬਣਾ ਲਿਆ ਇੱਕ, ਉਹ ਬਣਾ ਕੇ ਕਹਿੰਦੇ ਚਲੋ ਯਾਰ ਮੌਕਾ ਵਧੀਆ, ਖਿਚਾਈਏ ਫੋਟੋ। ਉਹ ਰਾਣਾ ਜੀ ਸਭ ਤੋਂ ਵੱਧ ਹੱਸ ਰਹੇ ਆ। ਉਹਦੀ 12 ਬੰਦਿਆਂ ਦੀ ਕਪੈਸਿਟੀ ਹੈ ਜੀ, 9 ਤਾਂ ਇਧਰੋਂ ਹੀ ਲੈ ਗਏ ਆਪਦੇ ਘਰੋਂ ਹੀ, ਤਿੰਨ ਬੰਦੇ ਰਹਿ ਗਏ, ਤਿੰਨ ਬੰਦੇ ਨੂੰ ਬਚਾ ਸਕਦੇ ਆ। ਜਾਂਦੇ ਹੋਏ ਲੜ ਪਏ ਫੋਟੋ ਪਿੱਛੇ, ਕਹਿੰਦੇ ਬੜਾ ਵਧੀਆ ਮੌਕਾ ਮਿਲਿਆ ਯਾਰ ਫੋਟੋ ਖਿਚਾ ਕੇ ਤੇ ਸ਼ਾਮ ਨੂੰ ਭਗਵੰਤ ਮਾਨ ਨੂੰ ਗਾਲਾਂ ਕੱਢਣੀਆਂ, ਪਰਾਂ ਹੋ ਜਾ ਥੋੜਾ ਜਿਹਾ ਮੇਰੀ ਫੋਟੋ ਆ ਲੈਣ ਦੇ। ਤੇ ਸਰ ਜਿਹੜੇ ਤਿੰਨ ਸੀਟਾਂ ਰਹਿ ਗਈਆਂ ਸੀ, ਉਹ ਕਿਹੜੇ ਤਿੰਨ ਬਚਾ ਕੇ ਲਿਆਂਦੇ ਨੇ? ਮੈਂ ਪਾਸ ਬਣਾ ਦੂੰਗਾ, ਕੱਲ ਨੂੰ ਇੱਥੇ ਪੇਸ਼ ਕਰ ਦੇਣ ਜੀ। ਉਹ ਕਿਹੜੇ ਤਿੰਨ ਬੰਦੇ ਥੋੜਾ ਜਿਹਾ ਪਾਣੀ 'ਚ ਗਏ, ਬਸ ਕਹਿੰਦੇ ਹੋ ਗਿਆ ਫੋਟੋ, ਚਲੋ ਮੋੜ ਲਓ। ਉਦੋਂ ਬਾਅਦ ਨਾ ਜੌਂਗਾ ਲੱਭਿਆ ਨਾ ਆਪ ਲੱਭੇ ਨੇ। ਇਹ ਐ ਕਿਤੇ ਹੜ੍ਹਾਂ ਤੋਂ ਬਚਾਅ ਹੋ ਜਾਂਦਾ ਜੀ? ਇਹਦੇ ਵਾਸਤੇ ਪਾਣੀ 'ਚ ਵੜਨਾ ਪੈਂਦਾ। ਕੁਲਦੀਪ ਧਾਲੀਵਾਲ ਦੇ ਪੈਰ ਗਲ ਗਏ ਜਨਾਬ, ਭੁੱਲਰ ਸਾਹਿਬ ਦੇ ਪੈਰ ਗਲ ਗਏ, ਸਾਡੇ ਜਿਹੜੇ ਮੰਤਰੀ ਐਮਐਲਏ ਸਾਹਿਬ ਦੇ ਪਾਣੀ 'ਚ ਫਿਰਨਾ ਪੈਂਦਾ। ਇਹਨਾਂ ਨੇ ਕਦੇ ਨਾ ਨੱਕੇ ਤੇ ਗਏ ਨੇ, ਜਦੋਂ ਇਹ ਜੰਮੇ ਹੀ ਜਿਹੜੇ ਸੋਨੇ ਦੇ ਬਿਸਕੁਟ ਮੂੰਹ 'ਚ ਲੈ ਕੇ ਜੰਮੇ ਹੋਣ, ਉਹਨਾਂ ਨੂੰ ਕੀ ਲੋੜ ਹੈ ਜੀ ਨੱਕਿਆਂ ਤੇ ਜਾਣ ਦੀ ਜਾਂ ਮੋਗਿਆਂ ਤੇ ਜਾਣ ਦੀ? ਬਸ ਗਾਲਾਂ ਕੱਢਣੀਆਂ ਕੱਢ ਲਓ।
ਇੱਥੇ ਰਾਜਨੀਤੀ ਨਾ ਕਰੋ ਕਿਰਪਾ ਕਰਕੇ। ਮੈਂ ਨਹੀਂ ਚਾਹੁੰਦਾ। ਸੈਸ਼ਨ ਅਸੀਂ ਬੁਲਾਇਆ, ਅਸੀਂ ਗਾਲਾਂ ਖਾਣ ਵਾਸਤੇ ਨਹੀਂ ਬੁਲਾਇਆ ਕਿ ਤੁਸੀਂ ਲਾਂਭੇ ਦੇ ਕੇ ਤੁਰ ਜਾਓ ਇੱਥੋਂ। ਹਾਲਾਂਕਿ ਤੁਸੀਂ ਵਿਰੋਧੀ ਪਾਰਟੀ ਚੋਂ, ਆਪਣਾ ਫਰਜ਼ ਬਣਦਾ ਉਹਨਾਂ ਨਾਲ ਗੱਲ ਕਰਨੀ, ਕੇਂਦਰ ਨਾਲ। 20 ਦਿਨਾਂ ਬਾਅਦ, 25 ਦਿਨਾਂ ਬਾਅਦ, ਮਹੀਨੇ ਬਾਅਦ ਇਹਨਾਂ ਦੇ ਜਨਰਲ ਸੈਕਟਰੀ ਆ ਗਏ, ਦੇਸ਼ ਦੇ ਲੀਡਰ ਨੇ, ਆਪੋਜੀਸ਼ਨ ਦੇ ਦੇਸ਼ ਦੇ ਲੀਡਰ ਨੇ। ਪ੍ਰੋਪਰ ਜਿੰਨੀ ਉਹਨਾਂ ਨੂੰ ਸਿਕਿਉਰਿਟੀ ਚਾਹੀਦੀ ਹੈ, Z++ category ਹੈ, ਅਸੀਂ ਦਿੱਤੀ। ਪਰ ਉਹ ਜਿੱਦ ਕਰ ਬੈਠੇ, ਰਾਵੀ ਦੇ ਪਰਲੇ ਪਾਸੇ ਪੰਜ ਸੱਤ ਪਿੰਡ ਨੇ, ਉੱਥੇ ਜਾਣਾ ਜੀ। ਰਾਵੀ ਇੰਨੇ ਜ਼ਿਆਦਾ ਫਲੋ ਦੇ ਵਿੱਚ ਵਹਿ ਰਹੀ ਹੈ ਕਿ ਜੇ ਮੋਟਰ ਬੋਟ ਵੀ ਹੋਊਗੀ, ਉਹ ਜਾਂਦੀ ਜਾਂਦੀ ਐਦਾਂ ਜਾਊਗੀ ਜੀ, ਉਹ ਸਿੱਧੀ ਨਹੀਂ ਜਾਂਦੀ। ਸਿਰਫ 800 ਮੀਟਰ ਉੱਥੇ ਪਾਕਿਸਤਾਨ ਦਾ ਬਾਰਡਰ ਹੈ ਜੀ। ਉਹ ਜਾਂਦੀ ਜਾਂਦੀ ਜੇ ਐਦਾਂ 800 ਮੀਟਰ ਪਾਰ ਹੋਊਗੀ, ਫਿਰ ਕੀ ਕਰੋਗੇ ਤੁਸੀਂ? ਫਿਰ ਕਹਿੰਦੇ ਸਾਡਾ ਰਾਹੁਲ ਗਾਂਧੀ ਪਾਕਿਸਤਾਨ ਭੇਜਤਾ, ਫਿਰ ਉਹਨੂੰ ਲਿਆਓ ਜੀ। ਉਹੀ ਹਾਲ ਉਹਨਾਂ ਪਿੰਡਾਂ ਦਾ ਜਿੱਥੇ ਖੜੇ ਸੀ, ਉਹੀ ਹਾਲ ਉਹਨਾਂ ਪਿੰਡਾਂ ਦਾ। ਉੱਥੇ ਮੈਂ ਵੀ ਨਹੀਂ ਗਿਆ, ਕੋਈ ਵੀ ਨਹੀਂ ਗਿਆ ਜੀ। ਹਾਂ, ਫੌਜ ਦੇ ਹੈਲੀਕਾਪਟਰ ਗਏ ਨੇ, ਰਾਸ਼ਨ ਪਾਣੀ ਭੇਜਿਆ। ਐਵੇਂ ਛੋਟੇ ਛੋਟੇ ਅਫਸਰਾਂ ਨਾਲ ਬਹਿਸੀ ਜਾਂਦੇ ਆ ਉੱਥੇ। ਫਿਰ ਮੈਨੂੰ ਹੈਰਾਨੀ ਦੀ ਗੱਲ ਹੈ, ਮੇਰੇ ਕੋਲ ਡਾਟਾ ਪਿਆ ਸਰ, ਇੰਨੇ ਜ਼ਿਆਦਾ। ਕੱਲਾ ਇਹ ਹੜ੍ਹ ਜਿਹੜਾ ਸੀਗਾ, ਇਹ ਕੱਲਾ ਪਾਣੀ ਨਹੀਂ ਲੈ ਕੇ ਆਇਆ। ਇਹ ਕੱਲੇ ਮੱਝਾਂ, ਗਾਵਾਂ ਜਾਂ ਬੰਦੇ ਜਾਂ ਘਰ ਉਹ ਨਹੀਂ ਰੋੜ੍ਹ ਕੇ ਲੈ ਕੇ ਗਿਆ, ਇਹ ਲੱਖਾਂ ਲੋਕਾਂ ਦੇ ਸੁਪਨੇ ਰੋੜ੍ਹ ਕੇ ਲੈ ਗਿਆ, ਸੱਧਰਾਂ ਰੋੜ੍ਹ ਕੇ ਲੈ ਗਿਆ। ਕਿਸੇ ਨੇ ਗੱਲ ਨਹੀਂ ਕੀਤੀ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਰੁੜ੍ਹ ਗਈਆਂ ਜਨਾਬ। ਜਦੋਂ ਘਰ ਹੀ ਰੁੜ੍ਹ ਗਿਆ, ਵਿੱਚ ਕਿਤਾਬਾਂ ਰੁੜ੍ਹ ਗਈਆਂ, ਕਿਵੇਂ ਪੇਪਰ ਦੇਣਗੇ ਜੀ ਉਹ? ਇਹਦੇ ਬਾਰੇ ਗੱਲ ਕੀਤੀ ਹੈ ਨਾ। ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ, ਤੇ ਮੈਂ ਪਹਾੜ ਸੁੱਖੂ ਤੋਂ ਉਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ? ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੇ ਸਰਕਾਰ ਵੇਲੇ। ਇਹ 3 ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, ਕਿਉਂਕਿ ਅਸੀਂ ਅੰਕੜਿਆਂ ਨਾਲ ਬੋਲਦੇ ਹਾਂ। ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ, ਜਿਹੜੀ ਕਹਿੰਦੇ ਸੀ, ਗੱਲ ਕਰਦੇ ਸੀ ਨਾ ਮੀਂਹਾਂ ਦੇ ਅੰਦਾਜ਼ੇ, IMD ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। IMD ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ, 17/8/2025 ਨੂੰ 9 ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? 185.5, 1961% ਜ਼ਿਆਦਾ।
1961% ਦਾ ਮਾਰਜਨ। 18 ਤਰੀਕ ਨੂੰ 15 ਦੀ ਕੀਤੀ ਗਈ 4.5, ਮਾਈਨਸ 70। 19 ਤਰੀਕ ਨੂੰ 9 ਦੀ ਕੀਤੀ ਗਈ 15, 69% ਜ਼ਿਆਦਾ। 20 ਤਰੀਕ ਨੂੰ 74 ਦੀ ਕੀਤੀ ਗਈ 4 ਪਈ, ਮਾਈਨਸ 43। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ 43 ਉਹ ਵੀ ਗਲਤ ਹੈ। 21 ਤਰੀਕ ਨੂੰ 5 ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। 22 ਨੂੰ 5 ਦੀ ਕੀਤੀ ਗਈ, ਕੋਈ ਮੀਂਹ ਨਹੀਂ ਪਿਆ। 23 ਤਰੀਕ ਨੂੰ 8 ਮਿਲੀਮੀਟਰ ਦੀ ਭਵਿੱਖਬਾਣੀ ਕੀਤੀ ਗਈ, 39.5, 394% ਜ਼ਿਆਦਾ। 24 ਤਰੀਕ ਨੂੰ 21 ਦੀ ਕੀਤੀ ਗਈ 163, 676% ਜ਼ਿਆਦਾ। 25 ਤਰੀਕ ਨੂੰ 18 ਮਿਲੀਮੀਟਰ ਦੀ ਭਵਿੱਖਬਾਣੀ ਤੇ 163 ਮਿਲੀਮੀਟਰ ਮੀਂਹ ਪਿਆ, 676 ਕਿਲੋਮੀਟਰ ਜ਼ਿਆਦਾ, 676%। 25 ਨੂੰ 18 ਦੀ 147 ਹੋਇਆ, 717। 26 ਨੂੰ 13 ਦੀ 90 ਪਿਆ, 596% ਜ਼ਿਆਦਾ। 27 ਨੂੰ 5 ਦੀ ਕੀਤੀ ਗਈ, 57 ਮਿਲੀਮੀਟਰ ਪਿਆ, 1040% ਜ਼ਿਆਦਾ। ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ? ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ, ਉਹ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ ਹਾਂ ਮੀਂਹ ਪਊ ਨਹੀਂ ਪਊ, ਕਰ ਲਿਖ ਦੋ। ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ। 5-5 ਮਿੰਟਾਂ ਦੀਆਂ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ, ਉਹ ਜ਼ਿਆਦਾ ਵਧੀਆ ਦੱਸ ਦਿੰਦਾ। ਇਹ ਉੱਥੇ ਬਾਬੂ ਉੱਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ। ਸੋ ਇਸ ਕਰਕੇ ਸਾਡੇ ਡੈਮਾਂ ਦੀ ਹਾਲਤ ਦੇਖ ਲਓ। ਪੌਂਗ ਡੈਮ 1988 ਚ ਸਰ 33,50,000 ਕਿਊਸਿਕ ਸੀਗਾ ਇੱਕ ਦਿਨ ਦਾ ਫਲੋ। 2025 ਚ 53,75,000, 60.4% ਜ਼ਿਆਦਾ ਪਾਣੀ ਆਇਆ ਜੀ ਪੌਂਗ ਚ। ਰਣਜੀਤ ਸਾਗਰ, ਹਾਲਾਂਕਿ ਰਣਜੀਤ ਸਾਗਰ ਬਾਅਦ ਚ ਬਣਿਆ 88 ਤੋਂ, 2023 ਚ 12,40,000 ਕਿਊਸਿਕ ਆਇਆ ਪਰ ਡੇ। ਇਸ ਵਾਰ 20,50,000, 65.3% ਜ਼ਿਆਦਾ ਆਇਆ ਜੀ। ਭਾਖੜਾ ਡੈਮ 41,40,000 ਤੇ ਇਸ ਵਾਰ 42,50,000, 2.65% ਜ਼ਿਆਦਾ ਆਇਆ। ਇਹ ਡੈਮਾਂ ਦੀ ਹਾਲਤ ਹੈ ਜੀ। ਹੁਣ ਬੀਬੀਐਮਬੀ ਕੋਲੇ ਦੋਨੇ ਡੈਮ ਨੇ, ਭਾਖੜਾ ਤੇ ਪੌਂਗ। ਅਸੀਂ ਕਹਿੰਦੇ ਰਹੇ ਹਾਂ ਜਨਾਬ ਜੀ, ਆਪਣੇ ਐਲਓਪੀ ਸਾਹਿਬ ਨੇ ਕਿਹਾ ਕਿ ਤੁਸੀਂ ਤਾਂ ਚਿੱਠੀ ਨਹੀਂ ਲਿਖੀ, ਤੁਸੀਂ ਤਾਂ ਚਿੱਠੀ ਇੰਨੀ ਤਰੀਕ ਨੂੰ ਲਿਖੀ ਹੈ।
ਸਰ, ਡੀਸਿਲਟਿੰਗ ਦੀਆਂ ਚਿੱਠੀਆਂ ਦੀ ਵੀ ਦੱਸ ਦਿੰਦਾ ਤੁਹਾਨੂੰ ਮੈਂ। ਸਭ ਤੋਂ ਪਹਿਲਾਂ ਤਾਂ ਇਹਨਾਂ ਨੇ ਕਿਹਾ ਕਿ ਘੱਗਰ 'ਚ ਡੀਸਿਲਟਿੰਗ ਨਹੀਂ ਕੀਤੀ। ਇਹ ਤੁਹਾਡੇ ਐਮਐਲਏ ਨੇ ਦੱਸਿਆ। ਘੱਗਰ ਦੇ ਵਿੱਚ ਡੀਸਿਲਟਿੰਗ ਕੀਤੀ ਹੈ। ਘੱਗਰ ਡੀਸਿਲਟਿੰਗ ਕਰਕੇ ਹੀ ਬਚਿਆ। ਸਰ, 13 ਵਾਰ ਘੱਗਰ ਟੁੱਟਿਆ, 13 ਵਾਰ। ਇਸ ਵਾਰ ਪਹਿਲੀ ਵਾਰ ਹੈ ਪਾਣੀ ਸਭ ਤੋਂ ਵੱਧ ਹੈ, ਪਰ ਘੱਗਰ ਚੋਂ ਇੱਕ ਬੂੰਦ ਵੀ ਓਵਰਫਲੋ ਇੱਧਰਲੇ ਪਾਸੇ ਨਹੀਂ ਹੋਇਆ, ਕਿਉਂਕਿ ਅਸੀਂ ਉਹ ਇਤਿਹਾਸ ਦੇ ਵਿੱਚ ਇੰਨਾ ਪਾਣੀ ਨਹੀਂ ਆਇਆ ਕਦੇ, ਪਰ ਘੱਗਰ ਸੇਫ ਲੰਘ ਗਿਆ ਜੀ। ਮੰਤਰੀ ਸਾਹਿਬ ਦਾ ਏਰੀਆ ਘੱਗਰ ਦਾ ਹੀ ਹੈ। ਫਿਰ ਉਹ ਕਹਿੰਦੇ ਵੀ ਡਰੇਨਾਂ ਦੀ ਸਫਾਈ, ਡਰੇਨਾਂ ਦੀ ਸਫਾਈ 'ਚ ਇਹ ਦੱਸ ਦਿੰਦੇ ਆ ਕਿ ਇਹਨਾਂ ਦੀ ਗਵਰਨਮੈਂਟ ਵੇਲੇ ਕਿੰਨੇ ਕਿਲੋਮੀਟਰ ਕੀਤਾ ਗਿਆ ਤੇ ਅਸੀਂ ਕਿੰਨਾ ਕੀਤਾ। ਮੇਰੇ ਕੋਲ ਡਾਟਾ ਪਿਆ। ਮੈਂ ਇਸੇ ਕਰਕੇ ਕਹਿਣਾ ਕਿ ਥੋੜਾ ਜਿਹਾ ਸੁਣ ਕੇ ਜਾਇਓ ਕਿ ਤੁਸੀਂ ਅਕਸਰ ਟਾਈਮ ਤੋਂ ਪਹਿਲਾਂ ਆਪਦਾ ਬੋਲ ਕੇ ਚਲੇ ਜਾਂਦੇ ਹੋ। ਖੈਰ, ਉਹ ਤਾਂ ਆਏ ਨਹੀਂ ਅੱਜ ਜਿਹੜਾ ਬੋਲ ਕੇ ਚਲਾ ਜਾਂਦਾ। ਉਹ ਤਾਂ ਕਿਤੇ ਕਸੌਲੀ ਕਸੂਲੀ ਕਿ ਨਹੀਂ ਫਿਰਦਾ ਹੋਣਾ, ਤਾਂ ਕਹਿੰਦਾ ਮੈਨੂੰ ਫੜਨਗੇ, ਐਵੇਂ ਡਰ ਪਿਆ ਪਿਆ। ਅਸੀਂ ਕੁਝ ਨਹੀਂ ਕਹਿੰਦੇ ਕਿਸੇ ਨੂੰ ਬਿਨਾਂ ਕਿਸੇ ਸਬੂਤ ਤੋਂ। ਸੋ ਡੀਸਿਲਟਿੰਗ ਦੀ ਜੀ 60 ਸਾਲਾਂ ਤੋਂ ਭਾਖੜਾ ਜਾਂ ਪੌਂਗ ਡੈਮ ਦੀ ਕਦੇ ਡੀਸਿਲਟਿੰਗ ਨਹੀਂ ਹੋਈ ਜੀ। ਨਾ ਕਦੇ ਸਫਾਈ ਹੋਈ, ਨਾ ਕਦੇ ਮਾਧੋਪੁਰ ਵਾਲੇ ਕੋਈ ਉਹਦੀ ਗਰੀਸਿੰਗ ਹੋਈ ਹੈ। ਅਸੀਂ ਐਸਓਪੀ ਬਣਾ ਕੇ ਹੁਣ ਕੀਤਾ ਜੀ। ਸਰਕਾਰਾਂ ਤਾਂ ਤਿੰਨ, ਜੇ ਮੇਰੇ ਕੋਲੇ ਐਸਡੀਆਰਐਫ ਦਾ ਇਹ ਕਹਿੰਦੇ ਨੇ 2001, ਉਦੋਂ ਨੂੰ ਕਲੈਮਿਟੀ ਰਿਲੀਫ ਫੰਡ ਕਹਿੰਦੇ ਸੀ, ਬਾਅਦ ਚ ਐਸਡੀਆਰਐਫ ਕਹਿਣ ਲੱਗੇ ਜੀ। 2001 ਤੋਂ 2025 ਤੱਕ ਦਾ ਮੇਰੇ ਕੋਲੇ 25 ਸਾਲ ਦਾ ਡਾਟਾ ਹੈ, ਜਿਹਦੇ ਚੋਂ 22 ਸਾਲ ਇਹਨਾਂ ਦੀਆਂ ਸਰਕਾਰਾਂ ਰਹੀਆਂ, 12 ਸਾਲ ਅਕਾਲੀ ਦਲ, 10 ਸਾਲ ਕਾਂਗਰਸ, ਇਹਨਾਂ ਨੇ ਵੀ ਵਰਤਿਆ ਉਹ। ਸਰ, ਟੋਟਲ 6190 ਕਰੋੜ ਰੁਪਇਆ ਸੈਂਟਰ ਚੋਂ ਆਇਆ 25 ਸਾਲਾਂ 'ਚ। ਆਹ ਅੰਕੜਾ ਹੈ ਮੇਰੇ ਕੋਲੇ। ਓਪਨਿੰਗ ਬੈਲੈਂਸ ਨੂੰ ਦੇਖੀ ਜਾਂਦੇ ਆ, ਉਹਦੇ 'ਚ 2042 ਕਰੋੜ ਪੰਜਾਬ ਨੇ ਪਾਇਆ, 7123 ਉਹਦਾ ਵਿਆਜ ਹੈ। ਇਹ ਤਾਂ ਪੰਜਾਬ ਦਾ ਪੈਸਾ ਜੀ, 2000 ਤੇ 7100, ਇਹ ਤਾਂ ਪੰਜਾਬ ਦਾ ਪੈਸਾ ਹੈ। ਸੈਂਟਰ ਨੇ ਕਿੰਨਾ ਦਿੱਤਾ ਹੈ? ਜਿਹੜੇ ਕਹਿੰਦੇ ਆ ਕਿ 12,000 ਰੁਪਇਆ ਸੀ ਉੱਤੇ, ਅਸੀਂ ਪਹਿਲੀ ਭੇਜਤਾ ਸੀ। 6090 25 ਸਾਲਾਂ 'ਚ ਭੇਜਿਆ ਜਨਾਬ। ਆਹ ਅੰਕੜੇ ਪਏ ਮੇਰੇ ਕੋਲ। ਕਿਹੜੇ 12,000 ਦੀ ਗੱਲ ਕਰਦੇ ਆ? ਬਸ 12,000 ਕਿੱਥੇ ਗਿਆ, ਕਿੱਥੇ ਖਾ ਕੇ ਬੜੀਆਂ ਬਾਹਾਂ ਕੱਢ ਕੱਢ ਐਲਓਪੀ ਸਾਹਿਬ ਬੋਲਦੇ ਸੀਗੇ। ਪੈਸਾ ਕਿੱਥੇ? ਤੁਹਾਡੀਆਂ ਸਰਕਾਰਾਂ ਵੇਲੇ ਸੀ ਇਹ ਪੈਸਾ। ਮੈਂ ਦੱਸ ਦੇਣਾ ਕਿਹੜੇ ਕਿਹੜੇ ਸਾਲ ਦਾ ਪੁੱਛਣਾ ਤੁਸੀਂ।
ਚਿੱਠੀ ਕਿਉਂ ਨਹੀਂ ਲਿਖੀ? ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਕਲੀਨਿੰਗ ਆਫ ਡਰੇਨਸ ਵਰਕ 2017 18, 18 19, 19 20, 20 21, 21 22, 2066 ਕਿਲੋਮੀਟਰ ਇਹਨਾਂ ਨੇ ਡਰੇਨ ਸਫਾਈ ਕੀਤੀ ਜੀ, ਡੀਸਿਲਟਿੰਗ ਕਹਿ ਲਓ ਜਾਂ ਸਫਾਈ ਕਹਿ ਲਓ। ਤੇ ਸਾਡੇ 3 ਸਾਲਾਂ ਚ 22 23, 23 24, 24 25, 3825 ਕਿਲੋਮੀਟਰ ਅਸੀਂ ਸਫਾਈ ਕਰ ਚੁੱਕੇ ਹਾਂ ਜਨਾਬ। ਤੁਸੀਂ ਕਿਵੇਂ ਕਹਿੰਦੇ ਹੋ ਕਿ ਡੀਸਿਲਟਿੰਗ ਨਹੀਂ ਕਰਦੇ? ਹੁਣ ਜਦੋਂ ਮਾਈਨਿੰਗ ਵਾਲੇ ਕੌਣ ਨੇ ਠੇਕੇਦਾਰ? ਸਾਰੇ ਇਹਨਾਂ ਦੇ ਨੇ। ਮਾਈਨਿੰਗ ਨੂੰ ਕੀ ਕਹੋਗੇ ਹੁਣ ਤੁਸੀਂ? ਦਰਿਆ ਖੋਰਤਾ ਜੀ। ਅਸੀਂ ਨਹੀਂ ਕੀਤੀ ਤਾਂ ਕਹਿੰਦੇ ਮਿੱਟੀ ਕਿਉਂ ਨਹੀਂ ਚੱਕੀ, ਜੇ ਚੱਕਦੇ ਆ ਕਹਿੰਦੇ ਮਾਈਨਿੰਗ ਕਰਵਾਈ ਹੈ। ਹੁਣ ਮਾਨਯੋਗ ਹਾਈ ਕੋਰਟ ਨੇ ਸਾਨੂੰ ਮੌਕਾ ਦਿੱਤਾ ਕਿ ਹਾਂ ਤੁਸੀਂ ਚੁਕਾ ਲਓ, ਜਿਸਕਾ ਰੇਤ ਉਸਕੀ, ਜਿਸਕਾ ਖੇਤ ਉਸਕਾ ਉਸਕਾ ਰੇਤ, ਜਿਹਦਾ ਖੇਤ ਉਹਦਾ ਰੇਤ, ਉਹ ਵੀ ਅਸੀਂ ਕਰਾਂਗੇ। ਹੁਣ ਚੱਕ ਰਹੇ ਹਾਂ, ਅਗਲੀ ਫਸਲ ਵਾਸਤੇ ਤਿਆਰੀ ਕਰਨੀ ਹੈ। ਕਣਕ ਤਾਂ ਬੀਜੂਗੀ ਜੇ ਮਿੱਟੀ ਚੱਕੀ ਜਾਊਗੀ, 7-7 8-8 ਫੁੱਟ ਆ ਗਈ। ਜਿਹਨੇ ਕੋਲ ਟਰੈਕਟਰ ਨਹੀਂ ਹੈਗੀ ਟਰੈਕਟਰ ਦੇਵਾਂਗੇ, ਜੇਸੀਬੀ ਨਹੀਂ ਹੈਗੀ ਜੇਸੀਬੀ ਦੇਵਾਂਗੇ। ਇਹ ਮੌਕਾ ਹੈਗਾ, ਸੈਕੰਡ ਫੇਜ਼ ਹੈ। ਕਿਸਾਨਾਂ ਨੇ ਖੇਤੀ ਫੇਰ ਕਰਨੀ ਹੈ, ਬੱਚਿਆਂ ਨੇ ਸਕੂਲ ਫੇਰ ਜਾਣਾ ਹੈ, ਨੌਜਵਾਨਾਂ ਨੇ ਡਿਗਰੀਆਂ ਲੈ ਕੇ ਆਪਣੇ ਸੁਪਨੇ ਪੂਰੇ ਕਰਨੇ ਨੇ। 19 ਕਾਲਜ, 3200 ਸਕੂਲ ਮਲਬੇ ਦਾ ਢੇਰ ਬਣ ਗਏ ਜਨਾਬ। 8500 ਕਿਲੋਮੀਟਰ ਸੜਕਾਂ ਟੁੱਟ ਗਈਆਂ, 2500 ਪੁਲ ਤੇ ਪੁਲ, ਛੋਟੀ ਛੋਟੀਆਂ ਪੁਲੀਆਂ ਟੁੱਟ ਗਈਆਂ। 5 ਲੱਖ ਬੰਦਾ ਬੇਘਰ ਹੋ ਗਿਆ, 20 ਲੱਖ ਬੰਦਾ ਪ੍ਰਭਾਵਿਤ ਹੋ ਗਿਆ, 58 59 ਜਾਨਾਂ ਚਲੀਆਂ ਗਈਆਂ। ਪਸ਼ੂਆਂ ਦਾ ਹਿਸਾਬ ਲਾ ਰਹੇ ਹਾਂ ਹਜੇ। ਉੱਥੇ ਵੀ ਰਾਜਨੀਤੀਆਂ ਕਰੀ ਜਾਂਦੇ ਆ। ਉਹ ਦਿੱਲੀ ਵਾਲੇ ਆ, ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ 3 ਦੀ ਡਿਊਟੀ ਲਾ ਰੱਖੀ ਸੀ, ਉਹ ਪਜਾਮਾ ਜਿਹਾ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ। ਅਸੀਂ ਵੀ ਨੀ ਰੋਕਿਆ ਸੀ, ਫੋਟੋ ਖਿਚਾਉਂਦੇ ਚਲੇ, ਕਿਹੜਾ ਕਿਸੇ ਨੂੰ ਕੁਝ ਕਹਿੰਦੇ ਵਿਚਾਰੇ, ਨਾ ਕੁਛ ਇਹਨਾਂ ਦੇ ਹੱਥ 'ਚ ਹੈ। ਜਾ ਕੇ ਹਰੇਕ ਕਹਿੰਦਾ ਸੀ ਦਿੱਲੀ ਜਾ ਕੇ ਗੱਲ ਕਰਾਂਗੇ, ਰਿਪੋਰਟ ਦੇਵਾਂਗੇ। ਅਸੀਂ ਕਿਹਾ ਸਾਨੂੰ ਪਤਾ ਜੀ ਦਿੱਲੀ ਵਾਲੀ ਰਿਪੋਰਟ ਤੁਸੀਂ ਦੇ ਦਿਓ, ਚਲੋ ਤੁਹਾਡੀ ਫੋਟੋ ਹੋ ਗਈ ਵਧੀਆ, ਚਲੋ ਠੀਕ ਹੈ, ਚਲੋ ਸਾਨੂੰ ਡੀਸੀਆਂ ਡੂਸੀਆਂ ਨੂੰ ਕੰਮ ਕਰ ਲੈਣ ਦਿਓ, ਤੁਹਾਡੇ ਨਾਲ ਫਿਰਦੇ ਨੇ, ਤੁਸੀਂ ਛੱਡ ਜਾਓ ਜਹਾਜ਼ ਆਪਣਾ। ਬੜੇ ਆਏ ਚੈੱਕ ਕਰਕੇ ਚਲੇ ਗਏ ਜੀ। ਪ੍ਰਧਾਨ ਮੰਤਰੀ ਸਾਹਿਬ ਆਏ, ਪ੍ਰਧਾਨ ਮੰਤਰੀ ਸਾਹਿਬ ਆਏ, ਉਹ ਚੰਬੇ ਤੋਂ ਕਾਂਗੜੇ ਤੋਂ ਆਏ, ਹੈਲੀਕਾਪਟਰ ਵੀ ਦੀ ਦੇਖਿਆ, ਥੱਲੇ ਫੌਜ ਦੇ ਉਹ 'ਚ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਮੂਹਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ, ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਹੀ ਨਹੀਂ ਕੋਈ ਉੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਤੇ ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਦਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ 1600 ਕਰੋੜ ਰੁਪਏ ਅਨਾਉਂਸ ਕਰ ਗਏ ਜੀ।
2305 ਪਿੰਡ ਨੇ ਫਿਲਹਾਲ। ਜੇ ਆਪਾਂ ਇਹਨਾਂ ਨੂੰ 2305 ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, 2305 ਨੂੰ 1600 ਵੰਡਣਾ ਹੋਵੇ ਜੀ, 80 ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? 1600 ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦਿਆ, ਬਹੁਤ ਦੇ ਦਿਆ। 1500 ਹਿਮਾਚਲ ਨੂੰ ਦੇ ਗਏ ਜੀ, 1600 ਸਾਨੂੰ ਦੇ ਗਏ। ਤੇ ਫਿਰ ਇਹ ਮੈਂ ਉਸ ਦਿਨ ਹਸਪੀਟਲ ਸੀ, ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। 4 ਅਪ੍ਰੈਲ ਨੂੰ, 4 ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਆ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ। ਹੱਥਾਂ ਵਾਲੀਆਂ ਤਾਂ ਖੋਲੋਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ ਲਓ, ਐ ਨਹੀਂ ਜਾਂਦੇ। ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਪਹਿਲਾਂ ਤਾਂ। ਸੋ ਮੈਂ ਕਹਿੰਦਾ ਕਿ ਜੇ ਹਾਂਸੀ ਬੁਟਾਣਾ ਕਨਾਲ ਹੈ ਜੀ, ਹਾਂਸੀ ਬੁਟਾਣਾ ਹਰਿਆਣੇ ਨੇ ਰਾਤੋਂ ਰਾਤ ਬਣਾਤੀ ਹੋ ਨਾ, ਕਈ ਸਾਲਾਂ ਤੋਂ ਬਣਾਈ ਗਏ, ਬਣਾਈ ਗਏ। ਜਦੋਂ ਨਹਿਰ ਦੇ ਨੇੜੇ ਆ ਗਏ ਸਮਾਣੇ, ਉਦੋਂ ਜੋੜ ਨਹੀਂ ਸੀ ਨਾਲ, ਉਦੋਂ ਅਸੀਂ ਇਜਾਜ਼ਤ ਨਹੀਂ ਦਿੱਤੀ ਸੀ ਕਿ ਇਹ ਕਿਵੇਂ ਬਣਾ ਲਈ ਸਾਨੂੰ ਪੁੱਛੇ ਬਿਨਾਂ ਤੁਸੀਂ, ਸਾਡੇ ਇਲਾਕੇ 'ਚ ਕਿਵੇਂ ਬਣਾ ਲਏ ਤੁਸੀਂ ਐਦਾਂ? ਤੇ ਉਹ ਉਦੋਂ ਤਾਂ ਉਹ ਤਾਂ ਪਤਾ ਕੀਤਾ ਨਹੀਂ ਹੈਗਾ ਜੀ ਕਿ ਉਹ ਨਹਿਰ ਬਣਾਉਂਦੇ ਆਉਂਦੇ ਨੇ। ਸਾਨੂੰ ਕਹਿੰਦੇ ਸੁੱਤੇ ਪਏ ਸੀ, ਆ ਸੀ, ਉਹ ਸੀ। ਕਮਾਲ ਹੈ ਯਾਰ, ਕਿਹੜੇ ਵਿਜ਼ਨ 'ਚ ਫਿਰਦੇ ਹੋ ਤੁਸੀਂ? ਚਿੱਠੀ ਕਦੋਂ ਲਿਖੀ ਹੈ? ਚਿੱਠੀਆਂ ਤਾਂ ਬਹੁਤ ਚਿਰ ਪਹਿਲਾਂ ਤੇ ਲਿਖੀ ਜਾਂਦੇ ਸੀ ਪ੍ਰਧਾਨ ਮੰਤਰੀ ਨੂੰ ਡੀਸਿਲਟਿੰਗ ਵਾਸਤੇ। ਮੇਰੇ ਕੋਲ ਪਿਆ ਸਾਰਾ ਕੁਝ ਸਮਾਨ। ਨਾਲੇ ਚਿੱਠੀਆਂ ਦੀ ਗੱਲ ਤੁਸੀਂ, ਆਹ ਮਾਧੋਪੁਰ ਵਾਲੀ ਚਿੱਠੀ ਹੈ ਜੀ, ਕਦੋਂ ਲਿਖੀ ਹੈ? 4/4/25 ਨੂੰ ਮਾਧੋਪੁਰ ਵਾਲੀ ਚਿੱਠੀ ਕਿ ਸਾਨੂੰ ਡੀਸਿਲਟਿੰਗ ਦੀ ਇਜਾਜ਼ਤ ਦਿੱਤੀ ਜਾਵੇ, 4/4/25 ਨੂੰ। ਨਾਲ ਚਿੱਠੀਆਂ ਦੀ ਗੱਲ ਕਿਉਂ ਕਰਦੇ ਹੋ? ਤੁਹਾਡੀ ਚਿੱਠੀ ਤਾਂ ਡਸਟਬਿਨ 'ਚ ਸੁੱਟਦਾ ਰਿਹਾ ਉਹ, ਕਹਿੰਦਾ ਮੈਂ ਚਿੱਠੀਆਂ ਸੁੱਟਦਾ ਡਸਟਬਿਨ 'ਚ। ਨਾਲ ਚਿੱਠੀ ਤਾਂ ਫਿਰ ਕੈਪਟਨ ਨੇ ਵੀ ਲਿਖੀ ਸੀ ਪ੍ਰਧਾਨ ਨੂੰ, 40 40 ਐਮਐਲਏ ਦੀ ਚਿੱਠੀ ਕਹਿੰਦਾ ਮੈਂ ਲਿਖਤੀ, ਲਿਸਟ ਲਿਖਤੀ ਵੀ ਆਪ ਸਮਗਲਿੰਗ ਚ ਨੇ। ਉਹ ਚਿੱਠੀ ਦਾ ਕੀ ਬਣਿਆ ਫਿਰ? ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ ਕਿਉਂ ਤੁਸੀਂ? ਮੈਂ ਰਾਜਨੀਤੀ 'ਚ ਬਿਲਕੁਲ ਨਹੀਂ ਬੋਲਣਾ ਚਾਹੁੰਦਾ ਸੀ ਅੱਜ, ਪਰ ਪੰਗੇ ਲਈ ਜਾਣੇ ਆ, ਲਈ ਜਾਣੇ ਆ। ਕੰਮ ਹੀ ਇਹ ਆਉਂਦਾ, ਹੋਰ ਕੁਝ ਆਉਂਦਾ ਹੀ ਨਹੀਂ। ਕਦੇ ਸੋਸ਼ਲ ਸਰਵਿਸ ਤਾਂ ਕੀਤੀ ਨਹੀਂ, ਜਦੋਂ ਕੀਤੀ ਹੈ ਬਸ ਨੁਕਤਾਚੀਨੀ ਕੀਤੀ ਹੈ, ਹੋਰ ਤਾਂ ਕੁਛ ਆਉਂਦਾ ਨਹੀਂ। ਆ ਮਾਧੋਪੁਰ ਵਾਲੀਆਂ ਚਿੱਠੀਆਂ ਪਈਆਂ, ਆਹਾ ਪਿਆ ਜੀ ਮੇਰੇ ਕੋਲੇ ਇੱਕ ਹੋਰ। ਹਰਿਆਣੇ ਨੂੰ ਕਿਹਾ। ਅੱਛਾ, ਤੁਸੀਂ ਜਦੋਂ ਮੀਟਿੰਗਾਂ ਕੀਤੀਆਂ ਸੀ, ਚਲੋ ਤੁਸੀਂ ਕਹਿੰਦੇ ਹੋ ਇਹ ਤਾਂ 6 ਜੂਨ ਨੂੰ ਕੀਤੀ ਹੈ, ਜਦ ਕਿ ਅਸੀਂ ਤਾਂ ਪਹਿਲਾਂ ਕਰ ਲਈ ਸੀ, ਉਦੋਂ ਤੁਸੀਂ ਗਏ ਹੋਵੋਗੇ ਇੱਧਰ ਉੱਧਰ। 2019 2020 ਚ 19 ਜੁਲਾਈ 2019 ਨੂੰ ਮੀਟਿੰਗ ਕੀਤੀ ਹੈ ਜੀ ਤੁਹਾਡੀ ਸਰਕਾਰ ਸੀ। 2018 2019 1 ਜੁਲਾਈ 2018 ਨੂੰ ਮੀਟਿੰਗ ਕੀਤੀ ਹੈ ਜੀ। 2017 18 12 6 17 ਨੂੰ ਮੀਟਿੰਗ ਕੀਤੀ ਹੈ ਜੀ। ਇਹ ਲਿਖਿਆ ਪਿਆ। ਉਸ ਵੇਲੇ ਤੁਸੀਂ ਚਿੱਠੀਆਂ ਲਿਖ ਰਹੇ ਸੀ। ਨਹੀਂ, ਸਾਡੀਆਂ ਤੁਹਾਡੇ ਨਾਲੋਂ ਪਹਿਲਾਂ ਹੋਈਆਂ ਨੇ, ਠੀਕ ਹੈ ਨਾ? ਅਸੀਂ ਮੀਟਿੰਗਾਂ ਕੀਤੀਆਂ ਇਸ ਤੇ ਇਸੇ ਕੰਮ ਤੇ। ਹੁਣ ਤੁਸੀਂ ਕਰ ਲਾ ਉਧਰ ਤੋਂ ਵਿਹਲੇ ਕਰਤੇ ਤੁਸੀਂ ਸਾਨੂੰ, ਅਸੀਂ ਤਾਂ ਹੁਣ ਇਸੇ ਕੰਮ ਤੇ ਹਾਂ, ਠੀਕ ਹੈ ਨਾ? 12,000 ਤੋਂ ਵੱਧ ਫਾਈਲਾਂ ਸਾਈਨ ਕਰਤੀਆਂ ਮੈਂ। ਮੈਂ ਸੁਰੇਸ਼ ਨੂੰ ਨਹੀਂ ਫੜਾਉਂਦਾ, ਸੁਰੇਸ਼ ਦੇਖ ਲਈ, ਕਰ ਦੋ ਸਾਈਨ, ਠੀਕ ਹੈ? ਮੈਂ ਆਪ ਸਾਈਨ ਕਰਦਾ ਜੀ। ਇਸ ਗੱਲ ਤਾਂ ਖੁਸ਼ ਹੋ ਜਾਓ। ਤਾਂ ਹੁਣ ਉਹਦੇ ਵਿਰੁੱਧ ਹੀ ਬੋਲ ਰਹੇ ਹੋ, ਉਹ ਤਾਂ ਹੈ ਨਹੀਂ ਤੁਹਾਡੇ ਕੋਲੇ। ਹਾਂ, ਤੁਸੀਂ ਵੀ ਚਿੱਠੀਆਂ ਲਿਖਦੇ ਹੋ, ਬਾਅਦ ਚ ਫਿਰ ਕੜਛੀ ਵੀ ਤੁਸੀਂ ਫੇਰਦੇ ਸੀ ਬੜੇ ਸਾਰੇ ਪਤੀਲੀ 'ਚ। ਹਾਂ, ਕੜਛੀ ਤਾਂ ਕੋਈ ਗੱਲ ਨਹੀਂ, ਉਹ ਤਾਂ ਲੋਕ ਫੇਰਨਗੇ ਜੀ ਕੜਛੀ, ਉਹ ਦੱਸ ਦੇਣਗੇ ਲੋਕ। ਭਾਖੜਾ ਤੇ ਪੌਂਗ 70 ਸਾਲਾਂ ਤੋਂ ਕੋਈ ਡੀਸਿਲਟਿੰਗ ਨਹੀਂ। ਭਾਰਤ ਸਰਕਾਰ ਤੇ ਹਰਿਆਣਾ ਸਰਕਾਰ ਦੁਆਰਾ ਇਹਨਾਂ ਡੈਮਾਂ 'ਚ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ ਕਿਹਾ ਗਿਆ, ਪਰੰਤੂ ਡੀਸਿਲਟਿੰਗ ਵਾਸਤੇ ਕਦੇ ਧਿਆਨ ਨਹੀਂ ਦਿੱਤਾ ਜੀ। ਅਸੀਂ ਲਿਖਦੇ ਰਹੇ ਹਾਂ ਉਹਨਾਂ ਨੂੰ, ਬੀਬੀਐਮਬੀ ਨੂੰ। ਬੀਬੀਐਮਬੀ ਨੂੰ ਮੈਂ ਕਹੀਏ ਨਾ ਚਿੱਟਾ ਹਾਥੀ ਹੈ, ਇਹ ਸਫੈਦ ਹਾਥੀ ਬੰਨਤਾ ਸਾਨੂੰ। ਖਰਚਾ ਅਸੀਂ ਦਿੰਨੇ ਆ, ਸਾਡੇ ਵਿਰੋਧੀ ਕੇਸ ਕਰ ਦਿੰਦੇ ਨੇ, ਵਕੀਲ ਦਾ ਖਰਚਾ ਵੀ ਅਸੀਂ ਦਿੰਨੇ ਆ। ਕਹਿੰਦੇ ਨਾ ਲੈਵਲ ਰੱਖਣਾ। ਬੀਬੀਐਮਬੀ ਦਾ ਚੇਅਰਮੈਨ ਇੱਥੇ ਹਾਈ ਕੋਰਟ 'ਚ ਬੋਲ ਰਿਹਾ ਕਿ ਉਦੋਂ ਹਰਿਆਣੇ ਨੂੰ ਪਾਣੀ ਨਹੀਂ ਛੱਡਣ ਦਿੱਤਾ। ਕਿੰਨਾ ਸੀ ਪਾਣੀ? ਹਰਜੋਤ ਨੇ ਦੱਸਿਆ ਕਿੰਨਾ ਪਾਣੀ ਛੱਡਣਾ ਸੀਗਾ ਜੀ। 4000 ਹੋਰ ਛੱਡੋ, 4000 ਉਹ ਤਾਂ ਛੋਟੀ ਜਿਹੀ ਖੱਡ ਚੋਂ ਆ ਜਾਂਦਾ 1.5 ਲੱਖ ਤਾਂ। ਉਹ ਪਾਣੀ ਨਾਲ ਤੁਸੀਂ ਹੜ੍ਹ ਰੋਕ ਲਓਗੇ? ਇੱਕ ਉਹ ਪ੍ਰਧਾਨ ਜੀ ਕਹੀ ਜਾਂਦੇ ਆ ਆਪਣੇ ਅਯਾਲੀ ਹੋਰਾਂ ਦੀ ਪਾਰਟੀ ਦੇ ਐਕਸ ਪ੍ਰਧਾਨ ਕਹਿ ਲਓ ਜਾਂ ਇਹ ਤਾਂ ਹੁਣ ਅਲੱਗ-ਅਲੱਗ ਹੋ ਗਿਆ, ਉਹ ਕਹੀ ਜਾਂਦੇ ਆ। ਉਹ ਕਹਿੰਦਾ ਵੀ ਮੈਂ ਸਾਡੀ ਬਣ ਲੈਣ ਦਿਓ ਮੈਨੂੰ ਮੁੱਖ ਮੰਤਰੀ, ਮੈਂ ਰਾਵੀ ਤੇ ਬਿਆਸ ਦੇ ਆਲੇ ਦੁਆਲੇ ਕੰਕਰੀਟ ਦੀਆਂ ਕੰਧਾਂ ਕਰ ਦੂੰ ਵੱਡੀਆਂ ਵੱਡੀਆਂ, ਗਲੀਆਂ ਨਾਲੀਆਂ ਬਣਾਈਆਂ ਨਹੀਂ ਗਈਆਂ, ਦਰਿਆਵਾਂ ਨਾਲ ਮੱਥਾ ਲਾਉਣਗੇ ਹੁਣ ਇਹ। ਕਿਉਂ ਲੋਕਾਂ ਨੂੰ ਯਾਰ ਕਮਲੇ ਸਮਝਦੇ ਤੁਸੀਂ? ਲੋਕਾਂ ਨੂੰ ਪਤਾ ਨਹੀਂ ਸਾਰਾ ਕੁਝ। ਹੁਣ ਉਹ ਤੁਸੀਂ ਥੱਬਿਆਂ ਦੇ ਥੱਬੇ ਪੈਸੇ ਵੰਡੀ ਜਾਂਦੇ ਹੋ, ਕਿੱਥੋਂ ਆਇਆ ਪੈਸਾ ਲੋਕਾਂ ਨੂੰ ਸਾਰਾ ਪਤਾ ਜੀ। ਚੱਕ ਲਿਓ ਏਡੇ ਏਡੇ, ਚੱਕ ਬਈ ਸਰਪੰਚ, ਬਾਅਦ ਚ ਪਤਾ ਲੱਗਾ ਸਰਪੰਚ ਨੂੰ ਗੱਡੀ 'ਚ ਬਿਠਾ ਲਿਆ ਬਈ ਸਰਪੰਚ। ਇਹ ਰੀਸਾਈਕਲ ਕਹਿੰਦੇ ਇਹਨਾਂ ਨੂੰ। ਗੱਡੀ 'ਚੋਂ ਤੋਂ ਲੈ ਲੈ, ਚੱਲ ਗਾਹਾਂ ਵਾਲੇ ਸਰਪੰਚ ਨੂੰ ਦੱਸ ਕਿਹੜਾ, ਉਹ ਲਾਲ ਪੱਗ ਵਾਲਾ ਜੀ, ਉਹ ਲਾਲ ਪੱਗ ਵਾਲਾ, ਜਾ ਜਾ ਚੱਕ ਓਏ, ਫੋਟੋ ਹੋ ਗਈ, ਹਾਂ ਚਲ ਬਿਠਾ ਲਓ ਪਿਛਲੀ ਗੱਡੀ 'ਚ ਨੂੰ। ਉਹ ਗਾਹਾਂ ਜਾ ਕੇ ਲਿਆ ਵੀ ਫੜਾ। ਯਾਰ ਕੀ ਮਜ਼ਾਕ ਕਰਦੇ ਹੋ ਤੁਸੀਂ ਲੋਕਾਂ ਨਾਲ ਯਾਰ, ਕੋਈ ਵਿਜ਼ਨ ਹੈ ਤੁਹਾਡਾ? ਬਸ ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੇ ਗਲ 'ਚ ਰੱਸਾ ਪਾ ਕੇ ਖਿੱਚਾਂਗੇ। ਮੁੱਦਾ ਪੰਜਾਬ ਦਾ ਜੀ ਸਭ ਤੋਂ ਵੱਡਾ ਮੁੱਦਾ ਇਹ ਹੈ ਜੀ, ਜਿਹੜਾ ਆਉਂਦਾ ਮੈਨੂੰ ਗਾਲਾਂ ਕੱਢਣ ਲੱਗ।
ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ, ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਦੰਗਰੀ ਆ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ CIA Tarn Taran ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ YouTube ਤੇ ਆਪਦਾ ਨਾਂ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉੱਥੇ ਆ ਜਾਂਦਾ ਫਿਲਟਰ, ਉੱਥੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪੇ ਆਣਗੇ, ਆਪੇ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ।
ਆਪਣਾ ਬਾਜਵਾ ਜੀ, ਜਦੋਂ ਲੀਡਰ ਆਫ ਹਾਊਸ ਬੋਲ ਰਹੇ ਆ, ਕਾਈਂਡਲੀ ਡਿਸਟਰਬ ਨਾ ਕਰੋ। Let him complete.
ਦੇਖੋ, ਇਹਨਾਂ ਨੇ ਇਹ ਕਹਿੰਦੇ ਆ ਨਾ, ਇੱਕ ਕੋਈ ਨਹੀਂ ਚੁੱਪ ਬੋਲੀ ਜਾਣ। ਇਹ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ? ਇਹ ਦੂਜਾ ਜਿਹੜਾ ਬਣਾ ਲਿਆ ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਉਹਨਾਂ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ, ਬਸ ਇਹੀ ਤੁਹਾਡਾ ਦੁੱਖ ਹੈ। ਇਸੇ ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ। ਆਹੀ ਦੁੱਖ ਹੈ, ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੀ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ ਵੱਢ ਕੇ ਕੋਈ ਹੋਰ ਲੈਂਦੇ ਸੀ। ਨਹੀਂ, ਆਪਦੀ ਇੰਟਰਵਿਊ ਨੇ, ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਜੀ, ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹਦੇ ਚ। ਐਮਪੀ ਜਿਹੜਾ ਉਹ ਸਿਰਫ 20 ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ ਸਰ। ਇਹਦੇ ਚ rangla.punjab.gov.in, gov.in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ ਹੈ, ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ। government.in India. RTI ਅਸੀਂ ਹਰ ਰੋਜ਼, ਤੁਹਾਨੂੰ ਆਰਟੀਆਈ ਪਾਉਣ ਦੀ ਲੋੜ ਹੀ ਨਹੀਂ ਪੈਣੀ, ਹਰ ਰੋਜ਼ ਦੱਸਦੇ ਹਾਂ ਕਿ ਕਿੰਨੇ ਆ ਗਏ। ਮੈਂ ਕਿਹਾ ਤੁਸੀਂ ਬੈਠੋ, ਬੈਠੋ, ਇਹਨੂੰ ਬਿਠਾਓ ਜੀ,
ਬਾਜਵਾ ਜੀ, ਇਹਨਾਂ ਨੂੰ ਆਪਦੀ ਗੱਲ ਪੂਰੀ ਕਰਨ ਦਿਓ।
ਬਿਠਾਓ, ਬਿਠਾਓ।
ਲੀਡਰ
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿੰਨੇ ਹਰ ਰੋਜ਼ ਪੈਸੇ ਆਉਂਦੇ ਆ, ਅਸੀਂ ਅਪਡੇਟ ਕਰਦੇ ਆ, ਸਾਰੇ ਚੈੱਕ ਲੈ ਰਹੇ ਆ ਸਾਰੇ ਤੋਂ।
ਆਫ ਹਾਊਸ ਬੋਲ ਰਹੇ, ਉਹਨਾਂ ਨੂੰ ਬੋਲਣ ਦਿਓ।
ਔਰ ਉਹਦਾ ਚੇਅਰਮੈਨ ਮੁੱਖ ਮੰਤਰੀ ਹੈ, ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ। ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲੀਟੀਸ਼ੀਅਨ ਹੋਊਗਾ ਜਿਹੜਾ ਉਸ ਪੈਸੇ ਚੋਂ, ਪੁੰਨ ਦੇ ਪੈਸੇ ਚੋਂ, ਦਾਨ ਦੇ ਪੈਸੇ ਚੋਂ 1 ਰੁਪਈਆ ਵੀ ਖਾਊਗਾ? 1 ਰੁਪਈਆ ਨਹੀਂ ਇੱਧਰ ਉੱਧਰ ਹੋਣ ਦਿੰਦੇ। ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ। ਸਾਉਣ ਦੇ ਇੰਨੇ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ ਹੈ। ਹਰੇਕ ਨੂੰ, ਚੋਰ ਨੂੰ ਸਾਰੀ ਦੁਨੀਆ ਚੋਰਾਂ ਹੀ ਲੱਗਦੀ ਹੈ, ਸਾਧ ਨੂੰ ਸਾਰੀ ਦੁਨੀਆ ਸਾਧਾਂ ਹੀ ਲੱਗਦੀ ਹੈ। ਹਜੇ ਤੱਕ ਤੁਹਾਡੇ ਪੱਟੇ ਰਾਸ ਨਹੀਂ ਆਏ। ਸਾਰੇ ਆ ਪਈਆਂ ਨੇ ਜੀ, ਆ ਇਹਨਾਂ ਨਾਲ ਵੀ ਹਿਸਾਬ ਕਰ ਲੈਂਦੇ ਆ। ਆ ਪਈਆਂ ਨੇ ਚਿੱਠੀਆਂ ਇਹਨਾਂ ਨੂੰ ਜਿਹੜੀਆਂ ਅਸੀਂ ਪਾਈਆਂ ਵੀ ਪਾਣੀ ਲੈ ਲਓ। ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੇ ਲਿਖੀ, ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਆਉਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹਰਿਆਣੇ ਦੇ Haryana Irrigation and Water Resource Department ਦੀ ਚਿੱਠੀ ਹੈ ਜੀ, ਅਸੀਂ 29/8 ਨੂੰ ਲਿਖੀ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ ਹੈ ਕਿ ਸਾਡਾ ਜਿਹੜਾ ਉਹ BML ਜਿਹੜਾ ਉਹਦੇ ਚ 2000 ਕਿਊਸਿਕ ਕਰ ਦਿਓ, ਘਟਾ ਦਿਓ, 8500 ਜਾਂਦਾ ਹੁਣ, 2000 ਕਿਊਸਿਕ ਕਰ ਦਿਓ, ਨਰਵਾਣਾ ਬ੍ਰਾਂਚ ਜ਼ੀਰੋ ਕਰ ਦਿਓ ਜੀ। ਜਿਸ ਵੇਲੇ ਸਾਡੇ ਕੋਲੇ ਹੜ੍ਹਾਂ ਨਾਲ ਮਰ ਰਹੇ ਆ, ਹਰਿਆਣਾ ਲਿਖ ਰਿਹਾ ਸਾਨੂੰ ਪਾਣੀ ਨਹੀਂ ਚਾਹੀਦਾ ਜੀ। ਹੁਣ ਤੁਹਾਨੂੰ ਦੱਸੋ ਵੀ ਜਦੋਂ ਹੁਣ ਅਗਲੀ ਗਰਮੀ 'ਚ ਜਦੋਂ ਹੁਣ ਉਹਨਾਂ ਨਾਲ ਗੱਲ ਕਰਾਂਗੇ, ਚਿੱਠੀ ਦਿਖਾਊਂਗਾ ਨਹੀਂ ਫਿਰ ਮੈਂ? ਫਿਰ ਤੁਸੀਂ ਕਹਿੰਦੇ ਹੋ ਉੱਥੇ ਜਾ ਵੜਿਆ ਡੈਮ ਤੇ, ਇੱਥੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਨਾਬ, ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ 3.75 ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ। ਦੋ ਤਿੰਨ ਮੁੱਖ ਮੰਤਰੀ ਨੇ ਜਿਹੜੇ 5 ਸਾਲ ਕੱਟੇ ਨੇ, ਨਹੀਂ ਤਾਂ 11 ਮਹੀਨੇ, ਕੋਈ 18 ਮਹੀਨੇ, ਕੋਈ 8 ਮਹੀਨੇ, ਕੋਈ 2 ਮਹੀਨੇ ਐਂ ਵਾਲੇ ਮੁੱਖ ਮੰਤਰੀ ਵੀ ਹੈਗੇ ਨੇ, ਪਰ ਟਰਮ ਤਾਂ ਇੱਕੋ ਹੀ ਗਿਣੀ ਜਾਂਦੀ ਹੈ ਨਾ, ਠੀਕ ਹੈ ਨਾ? ਸੋ ਅਸੀਂ ਵੀ ਇਹੀ ਕੰਮ ਕਰਦੇ ਹਾਂ, ਕੋਈ ਗੈਸ ਵੈਲਡਿੰਗ ਨਹੀਂ ਕਰਦੇ ਅਸੀਂ, ਠੀਕ ਹੈ ਨਾ? ਸਾਨੂੰ ਹੁਣ ਐ ਨਾ ਸਮਝੋ ਕਿ ਅਸੀਂ ਹੁਣ ਤੁਸੀਂ ਤਾਂ ਸਾਨੂੰ ਮਟੀਰੀਅਲ, ਤੁਹਾਡੇ ਜਮੂਰੇ, ਪਤਾ ਨਹੀਂ ਹੋਰ ਕੀ ਕੀ ਲਫ਼ਜ਼ ਬੋਲਦੇ ਹੋ। ਬੋਲੀ ਜਾਓ, ਆਪਣੀ ਜ਼ੁਬਾਨ ਤੁਹਾਡੀ ਗੰਦੀ ਹੁੰਦੀ, ਅਸੀਂ ਕੀ ਕਰੀਏ? ਅੱਜ ਵੀ ਤੁਸੀਂ ਇੱਥੇ ਕਹੀਏ ਨਾ ਪੈਸੇ ਨਾ ਉਹ ਇਹਨਾਂ ਨੂੰ ਦੇ ਦਿਓ, ਇਹ ਤਾਂ ਕਰਨਾ, ਬਸ ਉਹੀ ਗੱਲ ਹੈ। ਪਹਿਲਾਂ ਤੁਸੀਂ ਅੰਦਾਜ਼ਾ ਨਹੀਂ ਲਾਇਆ ਵੀ ਇੰਨੀਆਂ ਆ ਜਾਣਗੀਆਂ, ਉਦੋਂ ਤੁਸੀਂ ਆਪਦੇ ਰੌਂ ਚ ਰਹੇ, ਜਦੋਂ ਆ ਗਈਆਂ।